ਹੱਥ ਪਿੱਛੇ, ਹੱਥ ਪਿੱਛੇ ਥੋੜਾ ਜਿਹਾ।
ਸਰ, ਇੱਧਰ ਦੇਖਿਓ ਜੀ, ਆਸ਼ੂ ਜੀ। ਵੜਿੰਗ ਸਾਹਿਬ, ਇੱਧਰ ਦੇਖਿਓ, ਆਸ਼ੂ ਜੀ, ਆਸ਼ੂ ਜੀ, ਇੱਧਰ ਦੇਖਿਓ। ਭਾਈ, ਤੁਸੀਂ ਵੀਡੀਓ ਬਣਾਣੀ ਹੈ।
ਅੱਜ ਅਸੀਂ ਕਾਗਜ਼ ਭਰੇ ਹੈ, ਜਿਹਦੇ ਵਿੱਚ ਬਘੇਲ ਸਾਹਿਬ ਤੇ ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਪਹੁੰਚੀ ਹੈ।
ਹਾਂਜੀ। ਹਾਂਜੀ।
ਔਰ ਨਾਲ ਹੀ ਨਾਲ ਮੈਂ ਆਸ਼ੂ ਜੀ ਨੂੰ ਵਧਾਈ ਦਿੰਦਾ ਹੋਇਆ ਇੱਥੋਂ ਇੱਕ ਸੁਨੇਹਾ ਦੇਣਾ ਚਾਹੁੰਦਾ ਪੰਜਾਬ ਦੇ ਵਾਸੀਆਂ ਨੂੰ ਕਿ ਅਗਰ ਤੁਸੀਂ ਚਾਹੁੰਦੇ ਹੋ ਕਿ ਹੱਸਦਾ ਵਸਦਾ ਪੰਜਾਬ ਮੁੜ ਵਾਪਸ ਆਵੇ, ਅਗਰ ਤੁਸੀਂ ਇਸ ਆਮ ਆਦਮੀ ਪਾਰਟੀ ਤੋਂ ਦੂਜੀਆਂ ਰਾਜਸੀਆਂ ਪਾਰਟੀਆਂ ਨੂੰ ਚਲਦਾ ਕਰਨਾ ਚਾਹੁੰਦੇ ਹੋ, ਜਿਹੜੀਆਂ ਦੇਸ਼ ਵਿਰੋਧੀ ਪਾਰਟੀਆਂ ਨੇ, ਤਾਂ ਤਕੜੇ ਹੋ ਕੇ ਤੁਸੀਂ ਇੱਥੋਂ ਸੁਨੇਹਾ ਦਈਏ।
ਹਾਂਜੀ। ਹਾਂਜੀ। ਹਾਂਜੀ।
ਔਰ ਅੱਜ ਦਾ ਜਿਹੜਾ ਜੋਸ਼ ਹੈ ਜਨਤਾ ਦਾ, ਉਹ ਇਸ ਪ੍ਰਕਾਰ ਦਾ ਸੀ, ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ, ਸਾਡੇ ਉਮੀਦਵਾਰ ਵੱਡੇ ਫਰਕ ਦੇ ਨਾਲ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੋਣ ਜਿੱਤਾਂਗੇ ਔਰ ਇੱਥੋਂ 2027 ਦਾ ਮੁੱਢ ਬਣ ਕੇ ਦੁਬਾਰੇ ਮੁੜ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਕਾਂਗਰਸ ਪਾਰਟੀ ਲੈ ਕੇ ਆਊ।
ਆਸ਼ੂ ਜੀ, ਆਸ਼ੂ ਜੀ।
ਪਿੱਛੇ ਹੋ ਕੇ ਖੜਾ ਕਰ ਯਾਰ। ਮੈਂ ਕਿਤੇ ਮੈਂ ਲੋਗੋ ਸਾਈਡ ਤੇ ਤੂੰ ਉੱਤੇ ਪਰੇ ਰੱਖ ਯਾਰ।
ਕੋਈ ਨਹੀਂ ਸਰ, ਆਸ਼ੂ ਜੀ ਕੀ ਕਹਿਣਾ ਚਾਹੋ? ਉਹ ਭਾਜੀ, ਮੈਂ ਡਿੱਗਣ ਲੱਗਾ ਯਾਰ, ਕੀ ਕਰਦੇ ਪਏ ਹੋ?
ਹਾਂਜੀ ਸਰ।
ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਧੰਨਵਾਦ ਕਰਦਾ ਸਾਰੀ ਆਪਣੀ ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਇਸ ਚੋਣ ਨੂੰ ਆਪਣੀ ਚੋਣ ਸਮਝਦੇ ਹੋਏ ਇੱਥੇ ਇੱਕ ਸੋਲੀਡੈਰਿਟੀ ਨਾਲ ਮੇਰੀ ਪਿੱਠ ਪਿੱਛੇ ਖੜੇ ਹੈ। ਔਰ ਮੈਂ ਯਕੀਨ ਦਿਲਵਾਉਣਾ, ਮੇਰੇ ਵੱਲੋਂ ਕੋਈ ਕਸਰ ਨਹੀਂ ਰਹੇਗੀ। ਔਰ ਜੋ ਅੱਜ ਵਰਕਰਾਂ ਦਾ ਜੋਸ਼ ਦਿਖ ਰਿਹਾ ਸੀ, ਉਹਦੇ ਤੋਂ ਸਾਫ਼ ਜ਼ਾਹਰ ਹੁੰਦਾ ਹੈ ਵੀ ਆਉਣ ਵਾਲਾ ਟਾਈਮ ਇਸ ਇਲੈਕਸ਼ਨ 'ਚ ਕੀ ਰਿਜ਼ਲਟ ਆਣਾ ਹੋਵੇ। ਅੱਜ ਵੱਡੀ ਗੱਲ ਨਹੀਂ ਕਰਨੀ, ਸਾਡੇ ਪ੍ਰਧਾਨ ਸਾਹਿਬ ਔਰ ਸਾਬਕਾ ਚੀਫ ਮਿਨਿਸਟਰ ਸਾਹਿਬ ਨੇ ਤੁਹਾਨੂੰ ਜੋ ਚੀਜ਼ ਆਖੀ ਹੈ ਬਈ ਇਸ ਇਲੈਕਸ਼ਨ ਦੇ ਵਿੱਚ ਸੁਨੇਹੇ ਬੜੇ ਕਲੀਅਰ ਨੇ। ਇਹ ਇਲੈਕਸ਼ਨ ਕੋਈ ਆਸ਼ੂ ਦਾ ਸੰਜੀਵ ਨਾਲ ਨਹੀਂ ਹੈ, ਇਹ ਇਲੈਕਸ਼ਨ ਸਿੱਧਾ ਸਾਬਕਾ ਚੀਫ ਮਿਨਿਸਟਰ ਤੇ ਦੋ ਦੋ ਸਰਕਾਰਾਂ ਨਾਲ ਹੈ। ਉਹ ਜਿਹੜੇ ਪ੍ਰੋਕਸੀ ਨਾਲ ਰਾਜ ਕਰ ਰਹੇ ਸੀਗੇ ਸਾਡੇ ਸੂਬੇ ਤੇ, ਅੱਜ ਸਿੱਧਾ ਰਾਜ ਕਰਨਾ ਚਾਹੁੰਦੇ। ਤੇ ਪੰਜਾਬੀਆਂ ਦੀ ਗੈਰਤ ਦਾ, ਪੰਜਾਬੀਆਂ ਦੇ ਵਕਾਰ ਦਾ ਤੇ ਪੰਜਾਬੀਆਂ ਦੇ ਭਵਿੱਖ ਦਾ ਇਲੈਕਸ਼ਨ ਆ, ਜਿਹਦੇ 'ਚ ਪੰਜਾਬੀ ਬੜਾ ਫੈਸਲਾ ਕੁਨ ਇੱਕ ਰਿਜ਼ਲਟ ਦੇਣਗੇ, ਤੁਹਾਡੇ ਸਾਹਮਣੇ ਆਏਗਾ। ਤੇ ਮੈਂ ਉਮੀਦ ਕਰਦਾ ਜੋ ਅੱਜ ਨਜ਼ਾਰਾ ਤੁਸੀਂ ਬਾਹਰ ਦੇਖਿਆ ਹੈ, ਉਹ 19 ਤਰੀਕ ਨੂੰ ਵੋਟਾਂ 'ਚ ਕਨਵਰਟ ਹੋਏਗਾ ਤੇ 23 ਤਰੀਕ ਨੂੰ ਰਿਜ਼ਲਟ ਤੁਹਾਡੇ ਸਾਹਮਣੇ ਹੋਏਗਾ।
ਅੱਜ ਜਿਹੜੀ ਕਾਂਗਰਸ ਹੈ ਮੁੜ ਤੋਂ ਇਕੱਠੀ ਜਿਹੜੀ ਨਜ਼ਰ ਆ ਰਹੀ ਹੈ।
ਸਭ ਤੋਂ ਪਹਿਲਾਂ ਮੈਂ ਆਸ਼ੂ ਜੀ ਨੂੰ ਮੁਬਾਰਕਬਾਦ ਦਿੰਦਾ ਔਰ ਵਾਹਿਗੁਰੂ ਦੇ ਚਰਨਾਂ 'ਚ ਕਾਮਨਾ, ਅਰਦਾਸ, ਬੇਨਤੀ ਕਰਦਾ ਕਿ ਕਾਂਗਰਸ ਪਾਰਟੀ ਬਹੁਤ ਵੱਡੀ ਸਫਲਤਾ ਹਾਸਲ ਕਰੇ। ਔਰ ਦੂਸਰਾ ਨੰਬਰ, ਬੀਜੇਪੀ ਦਾ ਸੂਪੜਾ ਸਾਫ਼, ਬੀਜੇਪੀ ਦੀ ਜ਼ਮਾਨਤ ਜ਼ਬਤ। ਲੜਾਈ ਆਮ ਆਦਮੀ ਪਾਰਟੀ ਦੇ ਨਾਲ, ਪਰ ਕਾਂਗਰਸ ਇਕਜੁੱਟ ਹੋ ਕੇ ਇਹ ਲੜਾਈ ਬਹੁਤ ਵੱਡੇ ਬਹੁਮਤ ਦੇ ਨਾਲ ਜਿੱਤੂ। Thank you very.
ਕਿਤੇ ਨਾ ਕਿਤੇ ਕਿਹਾ ਜਾ ਰਿਹਾ ਸੀ ਕਿ ਗੁੱਟਬੰਦੀ ਜਿਹੜੀ ਸੀ ਸਾਫ਼ ਨਜ਼ਰ ਆ ਰਹੀ ਸੀ, ਕਿਉਂਕਿ ਅਲੱਗ-ਅਲੱਗ ਲੁਧਿਆਣਾ 'ਚ ਹੁੰਦੇ ਇਕੱਠੇ ਨਹੀਂ ਹੋ ਰਹੇ ਸੀ।
ਉਹ ਤੁਹਾਡਾ ਫੈਲਾਇਆ ਹੋਇਆ ਸ਼ਗੂਫਾ ਸੀਗਾ, ਮੀਡੀਆ ਤੇ ਪ੍ਰੈਸ ਦਾ ਫੈਲਾਇਆ ਹੋਇਆ ਸ਼ਗੂਫਾ ਸੀ। ਤੁਸੀਂ ਅੱਜ ਦੇਖ ਲਿਆ, ਜਦੋਂ ਪਾਰਟੀ ਦੇ ਉੱਤੇ ਆਉਂਦੀ ਹੈ ਨਾ, ਤੇ ਫਿਰ ਜਿਹੜਾ ਬੰਦਾ ਪਿੱਠ 'ਤੇ ਛੁਰਾ ਨਹੀਂ ਮਾਰਦਾ, ਜਿਹੜਾ ਬੰਦਾ ਜਿਹੜੀ ਥਾਲੀ 'ਚ ਖਾਂਦਾ ਉਹਦੇ ਨਾਲ ਵਫਾ ਕਰਦਾ, ਉਸ ਥਾਲੀ 'ਚ ਛੇਕ ਨਹੀਂ ਕਰਦਾ ਤੇ ਉਹ ਪਾਰਟੀ ਲਈ ਸਮਰੱਥ ਹੋ ਕੇ ਲੜਾਈ ਲੜਦਾ। ਅੱਜ ਅਸੀਂ ਸਾਰੇ ਸਮਰੱਥ ਹੋ ਕੇ ਕਾਂਗਰਸ ਪਾਰਟੀ ਦੀ ਲੜਾਈ ਲੜਨ ਵਾਸਤੇ ਆਏ ਹਾਂ।
ਤੁਹਾਡੀ ਇੰਟਰਵਿਊ ਤੋਂ ਬਾਅਦ ਕਾਫੀ ਚਰਚੇ ਸੀਗੇ।
ਨਹੀਂ, ਜਿੱਥੇ ਚਾਰ ਮੈਂਬਰ ਪਰਿਵਾਰ ਦੇ ਵਿੱਚ ਹੁਣ, ਛੋਟੇ ਵੀਰ, ਤੇਰੇ ਘਰ 'ਚ ਚਾਰ ਮੈਂਬਰ ਹੋਣ, ਕਿਤੇ ਨਾ ਕਿਤੇ ਕਿਣਮਿਣ ਹੋ ਜਾਂਦੀ ਕਿ ਨਹੀਂ ਹੁੰਦੀ? ਜਿੱਥੇ ਪਿਆਰ ਹੋਵੇ ਤੇ ਕਿਣਮਿਣ ਵੀ ਉੱਥੇ ਹੀ ਹੁੰਦੀ ਹੈ।
ਅੱਛਾ, ਵਿਰੋਧੀ ਕਹਿੰਦੇ ਸੀ ਕਿ ਕਾਂਗਰਸ ਇਕੱਠੀ ਨਹੀਂ ਹੁੰਦੀ, ਕੀ ਸੁਨੇਹਾ?
ਤੇ ਅੱਜ ਵਿਰੋਧੀਆਂ ਦੇ ਮੂੰਹ ਦੇ ਉੱਤੇ ਕਰਾਰੀ ਚਪੇੜ। ਮੇਰਾ ਖਿਆਲ ਅੱਜ ਤੁਸੀਂ ਜਾ ਕੇ ਉਹਨਾਂ ਨੂੰ ਪੁੱਛਿਓ ਵੀ ਭਾਈ, ਤੁਸੀਂ ਬੜਾ ਪਿਛਲੇ 2, 3, 4 ਮਹੀਨਿਆਂ ਦਾ ਰੌਲਾ ਪਾਇਆ ਸੀ, ਅਸੀਂ ਤਾਂ ਅੱਜ ਦੇਖ ਕੇ ਆਏ ਆ ਪੂਰੀ ਕਾਂਗਰਸ ਇਕਜੁੱਟ ਹੈਗੀ ਹੈ ਇਹ ਸੀਟ ਜਿੱਤਣ ਵਾਸਤੇ।
ਸਾਰੀ ਲੀਡਰਸ਼ਿਪ ਕਰੂਗੀ ਨਾਲ?
ਇਹ ਪੁੱਛਣ ਦਾ ਸਵਾਲ ਹੈ? ਕੋਈ ਵਧੀਆ ਸਵਾਲ ਪੁੱਛੇ, ਮੈਂ ਉਹਦਾ ਜਵਾਬ ਦਵਾਂ। ਅੱਜ ਅਸੀਂ ਦੱਸ ਦਿੱਤਾ ਕਿ ਕਾਂਗਰਸ ਪਾਰਟੀ ਦੇ ਅੰਦਰ ਹਰ ਵਰਕਰ, ਹਰ ਲੀਡਰ ਇਹ ਚੋਣ ਜਿੱਤਣ ਵਾਸਤੇ ਵਾਹ ਜਾਨ ਦੀ ਲਾ ਦੇ।
ਅੱਜ ਜਿਹੜਾ ਇਕੱਠ ਹੈ, ਲੱਗਦਾ ਕਿ ਫਿਲਮ ਦਿਖਾਤੀ ਹੈ।
ਇਹ ਟ੍ਰੇਲਰ ਆ, ਟ੍ਰੇਲਰ ਆ। ਫਿਲਮ ਦਿਖਾਵਾਂਗੇ ਅੱਧੀ ਕੁ ਇੰਟਰਵਲ ਤੱਕ 13 ਨੂੰ ਤੇ ਬਾਕੀ ਦਿਖਾਵਾਂਗੇ ਰਿਜ਼ਲਟ ਵੇਲੇ।
ਦੇ ਉੱਪਰ ਬੜੀ ਵਾਰ ਧਾੜਵੀ ਆਏ ਹੈ। ਪੰਜਾਬ ਦੇ ਵਿੱਚ ਮੁਗਲਾਂ ਨੂੰ ਭਜਾਇਆ ਗਿਆ, ਅੰਗਰੇਜ਼ਾਂ ਨੂੰ ਭਜਾਇਆ ਗਿਆ। ਹੁਣ ਜਿਹੜਾ ਕੇਜਰੀਵਾਲ ਨਾਮ ਦਾ ਧਾੜਵੀ ਇੱਥੇ ਆਇਆ ਹੈ, ਇਸ ਨੂੰ ਵੀ ਇਸ ਤਰ੍ਹਾਂ ਹੀ ਭਜਾਇਆ ਜਾਏਗਾ। ਇਹ ਇੱਕ ਵੱਡੀ ਸਾਜ਼ਿਸ਼ ਕਰਕੇ, ਰਾਜਨੀਤੀ ਕਰਕੇ ਪੰਜਾਬ ਦੇ ਲੋਕਾਂ ਨੂੰ ਭਰਮਾ ਕੇ ਇਹ ਇੱਥੋਂ ਰਾਜ ਸਭਾ ਦਾ ਮੈਂਬਰ ਬਣਨਾ ਚਾਹੁੰਦਾ ਕੇਜਰੀਵਾਲ। ਇਹ ਮਨਸੂਬੇ ਕਿਸੇ ਤਰ੍ਹਾਂ ਵੀ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਪੰਜਾਬੀ ਇਹਨਾਂ ਨੂੰ ਬੁਰੀ ਤਰ੍ਹਾਂ ਹਰਾਉਣਗੇ। ਇਹ ਅਰੋੜਾ ਦੀ ਤੇ ਆਸ਼ੂ ਦੀ ਲੜਾਈ ਨਹੀਂ ਹੈ, ਇਹ ਪੰਜਾਬ ਦੀ ਤੇ ਕੇਜਰੀਵਾਲ ਦੀ ਲੜਾਈ ਹੈ, ਜਿਹਦੇ 'ਚ ਪੰਜਾਬੀ ਜਿੱਤਣਗੇ। ਬਹੁਤ ਧੰਨਵਾਦ।